ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਚੁੱਪਚਾਪ ਤੁਸੀਂ ਸਰ੍ਹੋਂ ਦੇ ਤੇਲ ਦਾ ਪਰਾਂਠਾ ਇਸ ਜਗ੍ਹਾ ਤੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਜੋ ਵੀ ਮੰਗੋਗੇ ਸੋਈ ਤੁਹਾਨੂੰ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਕਿ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾ ਕੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ ਹੈ। ਉਹਨਾਂ ਨੂੰ ਫਿਰ ਮਨਚਾਹਿਆ ਵਰ ਮਿਲ ਜਾਵੇਗਾ, ਉਹਨਾਂ ਦਾ ਰਿਸ਼ਤਾ ਜ਼ਰੂਰ ਹੋ ਜਾਵੇਗਾ। ਜਿਹੜੀ ਵੀ ਉਹਨਾਂ ਦੇ ਰਿਸ਼ਤੇ ਵਿੱਚ ਰੁਕਾਵਟ ਆ ਰਹੀ ਸੀ ਉਹ ਨਹੀਂ ਆਵੇਗੀ। ਇਸ ਉਪਾਅ ਨੂੰ ਕਿਵੇਂ ਕਿਸ ਤਰੀਕੇ ਨਾਲ ਕਰਨਾ ਹੈ, ਸਾਧ ਸੰਗਤ ਜੀ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹ ਵੀਡੀਓ ਹੁਣ ਤੁਹਾਡੇ ਲਈ ਬੜੀ ਹੀ ਜ਼ਿਆਦਾ ਮਹੱਤਵਪੂਰਨ ਸਾਬਿਤ ਹੋ ਜਾਵੇਗੀ, ਇਸ ਕਰਕੇ ਇਸ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸੁਣ ਲੈਣਾ ਜੀ। ਸਾਧ ਸੰਗਤ ਜੀ, ਜੇਕਰ ਮਾਤਾ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚੇ ਦੇ ਰਿਸ਼ਤਾ ਨਹੀਂ ਹੋ ਰਿਹਾ, ਕੁਝ ਜ਼ਿਆਦਾ ਹੀ ਦੇਰੀ ਹੋ ਰਹੀ ਹੈ, ਤਾਂ ਰਿਸ਼ਤੇ ਵਿੱਚ ਰੁਕਾਵਟਾਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ, ਜਾਂ ਫਿਰ ਬੱਚਿਆਂ ਨੂੰ ਖੁਦ ਹੀ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਸਾਡਾ ਰਿਸ਼ਤਾ ਹੋ ਨਹੀਂ ਰਿਹਾ, ਸਾਨੂੰ ਕੋਈ ਰਿਸ਼ਤਾ ਆ ਨਹੀਂ ਰਿਹਾ, ਇਸ ਕਰਕੇ ਸਾਡੀ ਉਮਰ ਲੰਘ ਰਹੀ ਹੈ, ਹੁਣ ਸਾਨੂੰ ਕੋਈ ਆਸ ਉਮੀਦ ਵੀ ਨਹੀਂ ਲਗਾਉਣੀ ਚਾਹੀਦੀ, ਸਾਡੇ ਲਈ ਕੋਈ ਵਧੀਆ ਘਰ ਪਰਿਵਾਰ ਦਾ ਰਿਸ਼ਤਾ ਆਵੇਗਾ। ਇਸ ਲਈ ਤੁਸੀਂ ਸਾਧ ਸੰਗਤ ਜੀ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰਨਾ ਹੈ। ਕਿਸੇ ਵੀ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਕੋਈ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਬਹੁਤੀ ਸਮੱਗਰੀ ਵੀ ਲੈ ਕੇ ਨਹੀਂ ਆਉਣੀ, ਬਹੁਤ ਜ਼ਿਆਦਾ ਸਿੰਪਲ ਤੇ ਘਰੇਲੂ ਜਿਹਾ ਉਪਾਅ ਹੈ। ਇਸ ਤੋਂ ਇਲਾਵਾ ਜੇਕਰ ਸਮੇਂ ਦੀ ਗੱਲ ਕਰੀਏ, ਤੁਸੀਂ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਹੈ ਜੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਬੈਠਿਆਂ ਹੀ ਕਰ ਸਕਦੇ ਹੋ। ਤੁਹਾਨੂੰ ਹੁਣ ਕਿਧਰੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਕਈ ਵਾਰੀ ਜਦੋਂ ਕਿਸੇ ਵੀ ਕੰਮ ਦੇ ਵਿੱਚ ਸਾਡੇ ਦੇਰੀ ਹੁੰਦੀ ਹੈ ਤਾਂ ਦੇਰੀ ਦੇ ਕਾਰਨ ਕਈ ਵਾਰ ਸ਼ਨੀ ਦੇਵ ਜਿਹੜੇ ਹੁੰਦੇ ਹਨ ਉਹ ਭਾਵੇਂ ਕਿਸੇ ਵੀ ਗ੍ਰਹਿ ਦੇ ਨਾਲ ਕਿਉਂ ਨਾ ਬੈਠੇ ਹੋਣ, ਤਾਂ ਸਾਧ ਸੰਗਤ ਜੀ ਉਹਨਾਂ ਦੇ ਕੰਮਾਂ ਕਾਰਾਂ ਵਿੱਚ ਜਾਂ ਫਿਰ ਰਿਸ਼ਤੇ ਨੂੰ ਲੈ ਕੇ ਫਿਰ ਦੇਰੀ ਆਉਂਦੀ ਹੈ।
ਪਰ ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਓਗੇ, ਇਸ ਉਪਾਅ ਨੂੰ ਕਰਨ ਤੋਂ ਬਾਅਦ ਜੋ ਕੁਝ ਤੁਹਾਡੇ ਨਾਲ ਹੋਵੇਗਾ ਬਹੁਤ ਸ਼ੁਭ ਹੋਵੇਗਾ। ਜਦੋਂ ਵੀ ਕਿਸੇ ਵੀ ਕੰਮ ਦੇ ਵਿੱਚ ਸਾਡੇ ਰੁਕਾਵਟ ਆਉਂਦੀ ਹੈ, ਸਾਡਾ ਮਨ ਉਦਾਸ ਹੋ ਜਾਂਦਾ ਹੈ, ਸਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਪਤਾ ਨਹੀਂ ਸਾਡਾ ਇਹ ਕੰਮ ਬਣੇਗਾ ਜਾਂ ਨਹੀਂ, ਭਾਵੇਂ ਕਿਸੇ ਵੀ ਤਰੀਕੇ ਦਾ ਕੰਮ ਕਿਉਂ ਨਾ ਹੋਵੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਨੂੰ ਲੈ ਕੇ ਜੋ ਦੇਰੀ ਹੋਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਨਾਲ ਮਾਤਾ ਪਿਤਾ ਅਤੇ ਬੱਚੇ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ। ਸਭ ਤੋਂ ਵੱਡੀ ਗੱਲ ਵਿਆਹ ਨੂੰ ਲੈ ਕੇ ਨੁਕਸਾਨ ਦੀ ਗੱਲ ਇਹ ਹੁੰਦੀ ਹੈ ਕਿ ਬੱਚਿਆਂ ਦੀ ਜਿਹੜੀ ਉਮਰ ਹੈ ਉਹ ਵਿਆਹ ਵਾਲੀ ਨਿਕਲ ਜਾਂਦੀ ਹੈ। ਇਸ ਕਰਕੇ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰ ਲੈਣਾ ਹੈ, ਇਹਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਮਿਲ ਜਾਵੇਗਾ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਹਨ, ਮਾਤਾ ਪਿਤਾ ਵੀ ਕਰ ਸਕਦੇ ਹਨ। ਜੇਕਰ ਬੱਚਾ ਕਰਨਾ ਚਾਹੁੰਦਾ ਹੈ ਉਹ ਵੀ ਕਰ ਸਕਦਾ ਹੈ, ਜੇਕਰ ਨਹੀਂ ਕਰਨਾ ਚਾਹੁੰਦਾ ਉਹਨਾਂ ਦੇ ਮਾਤਾ ਪਿਤਾ, ਭੈਣ ਭਰਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਸੋ ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸ਼ਨੀਵਾਰ ਵਾਲੇ ਦਿਨ ਗਿਆਰਾਂ ਪਤਾਸੇ ਲੈਣੇ ਹਨ। ਜਿਵੇਂ ਕਿ ਆਪਾਂ ਗੁਰਦੁਆਰਾ ਸਾਹਿਬ ਤੋਂ ਪਤਾਸਿਆਂ ਦਾ ਪ੍ਰਸ਼ਾਦ ਲੈਂਦੇ ਹਾਂ, ਉਹ ਗਿਆਰਾਂ ਪਤਾਸੇ ਤੁਸੀਂ ਲੈਣੇ ਹਨ। ਜੇਕਰ ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਜਾਣਦੇ ਕਿ ਪਤਾਸੇ ਕੀ ਹੁੰਦੇ ਹਨ, ਤਾਂ ਉਹ ਗਿਆਰਾਂ ਚੁਟਕੀ ਚੀਨੀ ਦੀ ਵੀ ਤੁਸੀਂ ਲੈ ਸਕਦੇ ਹੋ। ਜਿਵੇਂ ਕਿ ਥੋੜ੍ਹੀ ਥੋੜ੍ਹੀ ਕਰਕੇ ਇੱਕ ਚੁਟਕੀ ਪਾ ਲਈ, ਫਿਰ ਦੂਸਰੀ, ਇਸ ਕਰਕੇ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹਾਂ, ਕਿਉਂਕਿ ਪਤਾਸੇ ਨੇ ਜੋ ਉਹ ਵੀ ਚੀਨੀ ਦੇ ਬਣੇ ਹੁੰਦੇ ਹਨ। ਇਸ ਕਰਕੇ ਤੁਸੀਂ ਜੇਕਰ ਪਤਾਸੇ ਕਿਤਿਓਂ ਨਹੀਂ ਮਿਲ ਰਹੇ ਤਾਂ ਚੀਨੀ ਦਾ ਇਸਤੇਮਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਗਿਆਰਾਂ ਪਤਾਸੇ ਹੀ ਲੈ ਸਕਦੇ ਹੋ। ਇਸ ਤੋਂ ਇਲਾਵਾ ਗਿਆਰਾਂ ਪਤਾਸੇ ਲੈਣ ਤੋਂ ਬਾਅਦ ਤੁਸੀਂ ਸ਼ਨੀਵਾਰ ਦੇ ਦਿਨ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਦੋਂ ਵੀ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ, ਤੁਹਾਡੇ ਘਰ ਵਿੱਚ ਰੋਟੀ ਬਣਾਉਣ ਦੇ ਲਈ ਜੋ ਆਟਾ ਗੁੰਨਿਆ ਹੋਵੇਗਾ, ਉਸ ਆਟੇ ਦੇ ਵਿੱਚ ਤੁਸੀਂ ਇੱਕ ਵੱਡਾ ਸਾਰਾ ਪੇੜਾ ਬਣਾ ਲੈਣਾ ਹੈ। ਪੇੜਾ ਥੋੜ੍ਹਾ ਜਿਹਾ ਵੱਡਾ ਲੈਣਾ ਹੈ ਜਿਸ ਵਿੱਚ ਦੋ ਰੋਟੀਆਂ ਬਣ ਸਕਣ। ਉਹ ਪੇੜਾ ਲੈਣ ਤੋਂ ਬਾਅਦ ਤੁਸੀਂ ਉਸ ਇੱਕ ਰੋਟੀ ਉਸ ਦੀ ਬਣਾਉਣੀ ਹੈ, ਦੋ ਨਹੀਂ ਬਣਾਉਣੀਆਂ। ਉਸ ਨੂੰ ਹੁਣ ਤੁਸੀਂ ਸਰ੍ਹੋਂ ਦੇ ਤੇਲ ਨਾਲ ਚੋਪੜ ਲੈਣਾ ਹੈ। ਤੁਸੀਂ ਘਿਓ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ। ਤੁਸੀਂ ਉਸ ਰੋਟੀ ਨੂੰ ਬਣਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਹੀ ਵਰਤੋਂ ਕਰਨੀ ਹੈ। ਇਸ ਦੇ ਨਾਲ ਜੋ ਪਰੌਂਠਾ ਤੁਸੀਂ ਸਰ੍ਹੋਂ ਦੇ ਤੇਲ ਨਾਲ ਬਣਾਓਗੇ, ਉਸ ਦਾ ਕਵਰ ਤੇ ਭਾਵ ਕਿ ਉਸ ਦਾ ਕਲਰ ਜਿਹੜਾ ਹੈ ਥੋੜ੍ਹਾ ਥੋੜ੍ਹਾ ਪੀਲਾ ਹੋ ਜਾਵੇਗਾ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ। ਦੋਵਾਂ ਪਾਸਿਆਂ ਤੇ ਸਰ੍ਹੋਂ ਦਾ ਤੇਲ ਲਗਾ ਕੇ ਪਰੌਂਠਾ ਤਿਆਰ ਕਰ ਲੈਣਾ ਹੈ। ਤੁਸੀਂ ਇਹ ਜਿਹੜਾ ਪਰੌਂਠਾ ਬਣਾ ਰਹੇ ਹੋ, ਉਸ ਦਾ ਆਕਾਰ ਜਿਹੜਾ ਵੀ ਹੈ ਮਰਜ਼ੀ ਬਣਾ ਸਕਦੇ ਹੋ, ਤਿਕੋਣਾ ਵੀ ਤੇ ਜਾਂ ਫਿਰ ਗੋਲ ਵੀ, ਕਿਸੇ ਵੀ ਤਰੀਕੇ ਦਾ ਬਣਾ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ, ਸਰ੍ਹੋਂ ਦੇ ਤੇਲ ਦਾ ਹੀ ਪਰੌਂਠਾ ਤਿਆਰ ਕਰਨਾ ਹੈ।
ਇਸ ਤਰ੍ਹਾਂ ਪਰੌਂਠਾ ਤਿਆਰ ਕਰਨ ਤੋਂ ਬਾਅਦ ਜਿਹੜੇ ਗਿਆਰਾਂ ਪਤਾਸੇ ਤੁਸੀਂ ਲਏ ਹੋਣਗੇ, ਉਹਨਾਂ ਪਤਾਸਿਆਂ ਨੂੰ ਇਸ ਪਰੌਂਠੇ ਦੇ ਉੱਪਰ ਰੱਖ ਲੈਣਾ ਹੈ। ਜੇਕਰ ਤੁਹਾਡੇ ਕੋਲ ਕਿਤੇ ਪਤਾਸੇ ਨਹੀਂ ਮਿਲਦੇ, ਫਿਰ ਤੁਸੀਂ ਪਤਾਸਿਆਂ ਦਾ ਯੂਸ ਨਾ ਕਰਿਓ, ਇਸ ਦੇ ਉੱਪਰ ਚੀਨੀ ਰੱਖ ਸਕਦੇ ਹੋ। ਇਹਨਾਂ ਨੂੰ ਪਤਾਸਿਆਂ ਦੇ ਬਾਰੇ ਨਹੀਂ ਪਤਾ ਤਾਂ ਉਹ ਚੀਨੀ ਦਾ ਇਸਤੇਮਾਲ ਕਰ ਲਓ। ਇਸ ਤਰ੍ਹਾਂ ਗਿਆਰਾਂ ਪਤਾਸੇ ਤੁਸੀਂ ਰੋਟੀ ਦੇ ਉੱਤੇ ਰੱਖਣੇ ਹਨ। ਉਸ ਨੂੰ ਪਲੇਟ ਵਿੱਚ ਰੱਖ ਕੇ ਸ਼ੰਕਰ ਭਗਵਾਨ ਦੀ ਫੋਟੋ ਜਾਂ ਫਿਰ ਮੂਰਤੀ ਦੇ ਅੱਗੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਾ ਕੇ ਬੈਠ ਜਾਣਾ ਹੈ। ਉੱਥੇ ਇਸ ਪਰੌਂਠੇ ਨੂੰ ਲੈ ਜਾਣਾ ਹੈ। ਉੱਥੇ ਤੁਸੀਂ ਇੱਕ ਦੀਵਾ ਪ੍ਰਚਲਿਤ ਕਰਨਾ ਹੈ। ਜਿਹੜਾ ਤੁਸੀਂ ਦੀਵਾ ਜਗਾਉਣਾ ਹੈ, ਸਰ੍ਹੋਂ ਦੇ ਤੇਲ ਦਾ ਹੀ ਹੋਣਾ ਚਾਹੀਦਾ ਹੈ। ਉੱਥੇ ਦੀਵਾ ਜਗਾ ਕੇ ਜਿਹੜੇ ਪਰੌਂਠੇ ਵਾਲੀ ਪਲੇਟ ਹੈ, ਇਹ ਹੱਥ ਵਿੱਚ ਲੈ ਕੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ, ਜਿਹੜੇ ਵੀ ਬੱਚੇ ਦੇ ਕੇ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਚੱਲ ਰਹੇ ਹਨ, ਸ਼ਨੀ ਦੋਸ਼ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਉਹਨਾਂ ਦੇ ਗ੍ਰਹਿਾਂ ਵਿੱਚ, ਇਸ ਕਰਕੇ ਰਿਸ਼ਤੇ ਵਿੱਚ ਜੇਕਰ ਰੁਕਾਵਟ ਆ ਰਹੀ ਸੀ, ਇਹ ਸਾਰੀਆਂ ਪ੍ਰੋਬਲਮਸ ਫਿਰ ਇੱਕੇ ਸਾਰ ਦੂਰ ਹੋ ਜਾਣਗੀਆਂ। ਸੋ ਇਸ ਤਰੀਕੇ ਦੇ ਨਾਲ ਤੁਸੀਂ ਅਰਦਾਸ ਕਰਨ ਤੋਂ ਬਾਅਦ ਜਿਹੜਾ ਪਰੌਂਠਾ ਬਣਾਇਆ ਸੀ, ਉਹਦੇ ਉੱਪਰ ਗਿਆਰਾਂ ਪਤਾਸੇ ਰੱਖੇ ਸਨ, ਉਹ ਤੁਸੀਂ ਲੈ ਕੇ ਪਲੇਟ ਵਾਲਾ ਪਰੌਂਠਾ ਤੇ ਜਿਹੜਾ ਵੀ ਤੁਹਾਡੇ ਘਰ ਵਿੱਚ ਬੱਚੇ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ, ਉਸਦੇ ਸਿਰ ਦੇ ਉੱਤੋਂ ਦੀ ਸੱਤ ਵਾਰ ਵਾਰ ਦੇਣਾ ਹੈ। ਜ਼ਰੂਰੀ ਨਹੀਂ ਕਿ ਬੱਚੇ ਘਰ ਦੇ ਵਿੱਚ ਜੇਕਰ ਨਹੀਂ ਹਨ ਤਾਂ ਬੱਚੇ ਦੀ ਤੁਸੀਂ ਫੋਟੋ ਦੇ ਉੱਪਰੋਂ ਵੀ ਸੱਤ ਵਾਰ ਵਾਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਫੋਟੋ ਵੀ ਨਹੀਂ ਤਾਂ ਬੱਚੇ ਦੀ ਤਾਂ ਬੱਚਿਆਂ ਦੇ ਕੱਪੜੇ ਤਾਂ ਹੋਣਗੇ, ਉਹਨਾਂ ਕੱਪੜਿਆਂ ਦੇ ਉੱਤੋਂ ਤੁਸੀਂ ਸੱਤ ਵਾਰ ਵਾਰ ਕੇ ਇਸ ਨੂੰ ਸਿੱਧੀ ਸਾਈਡ ਤੋਂ ਵਾਰਨਾ ਹੈ, ਉਲਟਾ ਨਹੀਂ ਵਾਰਨਾ। ਇਸ ਤਰ੍ਹਾਂ ਸੱਤ ਵਾਰ ਵਾਰਨ ਤੋਂ ਬਾਅਦ ਤਿੰਨ ਆਪਸ਼ਨਾਂ ਤੁਹਾਨੂੰ ਦੱਸਾਂਗੇ। ਤਿੰਨਾਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਕਰ ਸਕਦੇ ਹੋ, ਤੁਹਾਨੂੰ ਸੌਖੀ ਲੱਗਦੀ ਹੈ, ਉਹੀ ਤੁਸੀਂ ਕਰ ਲੈਣੀ ਹੈ। ਇਸ ਤਰ੍ਹਾਂ ਪਰੌਂਠੇ ਨੂੰ ਲੈ ਕੇ ਭਗਵਾਨ ਭੋਲੇਨਾਥ, ਜਿਵੇਂ ਗਾਵਾਂ ਨੂੰ ਬਹੁਤ ਹੀ ਉੱਥੇ ਜ਼ਿਆਦਾ ਹੁੰਦੀਆਂ ਹਨ ਸ਼ਹਿਰਾਂ ਦੇ ਵਿੱਚ, ਤੇ ਆਪਾਂ ਨੂੰ ਆਮ ਵੀ ਰਸਤਿਆਂ ਵਿੱਚ ਤੁਰੀਆਂ ਫਿਰਦੀਆਂ ਦਿਖਾਈ ਦਿੰਦੀਆਂ ਹਨ, ਤਾਂ ਫਿਰ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਘਰ ਦੇ ਵਿੱਚ ਹੀ ਗਾਂ ਹੈ, ਤੁਸੀਂ ਉਸ ਨੂੰ ਇਹ ਪਰੌਂਠਾ ਖਵਾ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਖਾਸ ਕਰਕੇ ਛੋਟੇ-ਮੋਟੇ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਅਵਾਰਾ ਪਸ਼ੂ ਵੇਖਣ ਨੂੰ ਮਿਲਦੇ ਹਨ, ਉਹ ਅਗਲੇ ਹੀ ਦੱਸੇ ਗਏ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਤੇ ਦੂਸਰਾ ਤਰੀਕਾ ਇਹ ਹੈ ਜੀ ਕਿ ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਜਾਂ ਕੋਈ ਐਸੀ ਜਗ੍ਹਾ ਤੁਹਾਨੂੰ ਪਤਾ ਹੈ ਜਿੱਥੇ ਬਹੁਤ ਜ਼ਿਆਦਾ ਪੰਛੀ ਆਉਂਦੇ ਹੋਣ, ਚਿੜੀਆਂ ਕਾਂ ਬਹੁਤ ਜ਼ਿਆਦਾ ਹੋਣ, ਉੱਥੇ ਤੁਸੀਂ ਇਹ ਜਿਹੜਾ ਪਰੌਂਠਾ ਹੈ, ਉੱਪਰ ਪਤਾਸੇ ਰੱਖੇ ਹਨ, ਇਹਨਾਂ ਨੂੰ ਭੋਰ ਕੇ ਚੂਰੀ ਬਣਾ ਕੇ ਉੱਥੇ ਪਾ ਕੇ ਆ ਸਕਦੇ ਹੋ ਜਿੱਥੇ ਬਹੁਤ ਜ਼ਿਆਦਾ ਪੰਛੀ ਹੋਣਗੇ। ਇਹ ਤੁਹਾਡੀ ਪਾਈ ਹੋਈ ਚੂਰੀ ਜਿਹੜੀ ਹੈ ਰੋਟੀ ਨੂੰ ਖਾ ਲੈਣਗੇ। ਤੁਹਾਡੇ ਘਰ ਦੇ ਜੀਆਂ ਦੇ ਵਿੱਚ, ਤੁਹਾਡੇ ਘਰ ਦੀ ਛੱਤ ਦੇ ਉੱਪਰ ਜਿੰਨੇ ਵੀ ਪੰਛੀ ਆਉਂਦੇ ਹਨ, ਉਹ ਅਸੀਸਾਂ ਦੇਣਗੇ, ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਜਿਵੇਂ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਘਰ ਦੇ ਵਿੱਚ ਪਾ ਸਕਦੇ ਹਾਂ ਜਾਂ ਨਹੀਂ, ਕਿ ਘਰ ਤੋਂ ਬਾਹਰ ਹੀ ਪਾ ਕੇ ਆਉਣੀ ਹੈ ਇਹ ਚੂਰੀ। ਇਸ ਤਰ੍ਹਾਂ ਦੀ ਕੋਈ ਵੀ ਬੰਦਿਸ਼ ਨਹੀਂ ਹੁੰਦੀ। ਤੁਸੀਂ ਆਪਣੇ ਘਰ ਦੇ ਵਿੱਚ ਵੀ ਪਰੌਂਠੇ ਨੂੰ ਪਾ ਸਕਦੇ ਹੋ, ਬਾਹਰ ਵੀ, ਜਿੱਥੇ ਵੀ ਤੁਹਾਨੂੰ ਸਹੀ ਲੱਗੇ ਉੱਥੇ ਹੀ ਪਾ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਹਾਨੂੰ ਪੰਛੀ ਨੇੜੇ ਨਹੀਂ ਮਿਲਦੇ, ਆਪਸ਼ਨ ਨਾਲ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤੀਸਰੀ ਆਪਸ਼ਨ ਹੈ ਕਿ ਇਸ ਦੇ ਨਾਲ ਉਪਾਅ ਕਰਨ ਦੇ ਨਾਲ ਹਰ ਹੱਲ ਜ਼ਰੂਰ ਹੋਵੇਗਾ, ਫਿਰ ਤੁਹਾਡਾ ਜਿਹੜਾ ਉਪਾਅ ਹੈ ਉਹ ਕੰਪਲੀਟ ਹੋ ਜਾਵੇਗਾ। ਇਸ ਤੋਂ ਇਲਾਵਾ ਤੀਸਰਾ ਤਰੀਕਾ ਜਿਹੜਾ ਹੈ ਜੀ ਕਿ ਸਰ੍ਹੋਂ ਦੇ ਤੇਲ ਦਾ ਪਰੌਂਠਾ ਜਿਹੜਾ ਤੁਸੀਂ ਬਣਾਇਆ ਹੈ, ਉਸ ਉੱਪਰ ਪਤਾਸੇ ਰੱਖੇ ਹਨ। ਇਸ ਚੂਰੀ ਨੂੰ ਭੋਰ ਕੇ ਤੁਹਾਡੇ ਘਰ ਤੋਂ ਬਾਹਰ ਕਿਤੇ ਵੀ ਜੇਕਰ ਪਿੱਪਲ ਦਾ ਦਰਖਤ ਦਿਖਦਾ ਹੈ, ਉੱਥੇ ਤੁਸੀਂ ਪਿੱਪਲ ਦੇ ਦਰਖਤ ਦੇ ਥੱਲੇ ਕੀੜੀਆਂ ਦਾ ਭੌਣ ਹੋਵੇਗਾ, ਉੱਥੇ ਤੁਸੀਂ ਇਸ ਸਰ੍ਹੋਂ ਦੇ ਤੇਲ ਦਾ ਜਿਹੜਾ ਪਰੌਂਠਾ ਤਿਆਰ ਕੀਤਾ ਸੀ, ਉਸ ਦੀ ਚੂਰੀ ਬਣਾਈ ਹੈ, ਉਸ ਨੂੰ ਪਿੱਪਲ ਦੇ ਦਰਖਤ ਦੇ ਹੇਠਾਂ ਰੱਖ ਕੇ ਆ ਸਕਦੇ ਹੋ। ਪਰ ਖਾਸ ਇਸ ਗੱਲ ਦਾ ਧਿਆਨ ਰੱਖਣਾ ਹੈ, ਇਹਨਾਂ ਤਿੰਨਾਂ ਹੀ ਥਾਵਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਤਰੀਕਾ ਸਹੀ ਲੱਗਦਾ ਹੈ ਉਹੀ ਤੁਸੀਂ ਇਸ ਉਪਾਅ ਦੇ ਲਈ ਕਰ ਸਕਦੇ ਹੋ। ਪਰ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ। ਘਰ ਵਿੱਚ ਬੈਠੇ ਬੈਠੇ ਵੀ ਤੁਸੀਂ ਕਿਸੇ ਸਮੇਂ ਵੀ ਕਰ ਸਕਦੇ ਹੋ, ਪਰ ਸ਼ਨੀਵਾਰ ਦਾ ਦਿਨ ਹੀ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰ ਰਹੇ ਹੋ ਤਾਂ ਧਿਆਨ ਰੱਖੋ ਕਿ ਤੁਸੀਂ ਹਨੇਰਾ ਹੋਣ ਤੋਂ ਪਹਿਲਾਂ ਹੀ ਇਸ ਉਪਾਅ ਨੂੰ ਕਰ ਲਓ। ਇਹ ਜਿਹੜਾ ਉਪਾਅ ਤੁਹਾਡਾ ਕੰਪਲੀਟ ਹੋ ਜਾਵੇ, ਉਸ ਦਾ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਜੇਕਰ ਤੁਸੀਂ ਬਹੁਤਾ ਲੇਟ ਇਸ ਉਪਾਅ ਨੂੰ ਕਰਦੇ ਹੋ, ਘਰ ਤੋਂ ਬਾਹਰ ਨਹੀਂ ਜਾ ਸਕਦੇ, ਇਸ ਦਾ ਉਪਾਅ ਦਾ ਕੀਤਾ ਹੋਇਆ ਫਾਇਦਾ ਤੁਹਾਨੂੰ ਫਿਰ ਘੱਟ ਹੀ ਮਿਲੇਗਾ। ਇਸ ਤੋਂ ਇਲਾਵਾ ਤੁਸੀਂ ਕੋਸ਼ਿਸ਼ ਕਰੋ ਕਿ ਸ਼ਨੀਵਾਰ ਦੇ ਦਿਨ ਵਿੱਚ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਹਾਨੂੰ ਕਿਧਰੇ ਗਾਂ ਦਿਖਾਈ ਨਹੀਂ ਦਿੰਦੀ ਤਾਂ ਤੁਸੀਂ ਦੋਨਾਂ ਤਰੀਕਿਆਂ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜੋ ਵੀ ਰੁਕਾਵਟ ਪਰੇਸ਼ਾਨੀ ਆ ਰਹੀ ਸੀ, ਹਮੇਸ਼ਾ ਲਈ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।